ਹਿੰਦੀ ਦਾ ਲੱਡੀ ਹੋ ਤੋ ਛੇਤੀ ਆ ਗਿਆ ਉਹ ਜੇਤੀ ਆ ਗਏ ਉਹ ਜੇਤੀ ਆ ਗਿਆ ਪਰਸੋ ਦਾ ਮੇਰੇ ਨਾਲ ਉਹ ਬੜੀ ਦੂਰ ਬਿਠੂ ਛੱਡ ਕੇ ਚਾਲ ਗਿਆ ਮੈਨੂੰ ਪਤਾ ਨਹੀਂ ਕੀ ਮਾਰ ਗਿਆ মহাবীর সিং ਕਿ ਇਹ ਜੀ ਉਹਨੇ ਕੀ ਲੱਗਦੇ ਸੀ ਤੁਹਾਡੇ ਕਿੰਨਾ ਸਮਾਂ ਹੋ ਗਿਆ ਸੀ ਕਿੱਥੇ ਨੌਕਰੀ ਕਰਦੇ ਸੀ ਉਹ ਜੀ ਬ੍ਰਦਰ ਹੀ ਮੇਰਾ ਵੱਡਾ ਉਹ ਗ੍ਰੇਪ ਚ ਨੌਕਰੀ ਕਰਦੇ ਹਾਂ ਉਹਨੂੰ 14-15 ਸਾਲ ਹੋ ਗਏ ਹਨ ਨੌਕਰੀ ਕਰਦੇ ਹਨ ਤੇ ਉੱਥੇ ਨੌਕਰੀ ਡਿਊਟੀ ਬਣਾਣੀ ਕੋਹਾਸਾ ਹੋਇਆ ਕਰੇਨ ਤੇ ਕਰੇਨ ਤੇ ਹਾਸਾ ਹੋਣ ਕਰਕੇ ਉਹਨਾਂ ਦੀ ਲੱਖੋ ਗਈ ਹੈ ਜੱਜ ਹੋਣ ਕਰਕੇ ਇੱਕ ਬੇਟਾ ਉਹਨਾਂ ਦਾ 14-15 ਸਾਲ ਦਾ ਵਾਈਫ ਆ ਮਾਤਾ ਪਿਤਾ ਨੇ ਮੱਲੋ ਨਾਰਮਲ ਪਰਿਵਾਰ ਆ ਜੀ ਤੇ ਬੜਾ ਔਖਾ ਹੋ ਗਿਆ ਜੀ ਕੀ ਕਰੀਏ ਹਾਂ ਕਦੋਂ ਚੰ ਮਲਿਆ ਪਤਾ ਲੱਗਾ ਜੀ ਉਹਨਾਂ ਦੇ ਇੱਕ ਕੋਈ ਫਰੈਂਡ ਦਾ ਹੀ ਫੋਨ ਆਇਆ ਕਿ ਉਹ ਅਜਨਾਂ ਦਾ ਬ੍ਰਦਰ ਤੁਹਾਡੇ ਦਾ ਐਕਸੀਡੈਂਟ ਹੋ ਗਿਆ ਐਕਸੀਡੈਂਟ ਹੋਣ ਕਰਕੇ ਨਾ ਥੋੜਾ ਸੱਟ ਲੱਗੀ ਆ ਤੇ ਉਸ ਤੋਂ ਬਾਅਦ ਜਈ ਇਹਨੂੰ ਦੁਬਾਰਾ ਫੋਨ ਕਰਕੇ ਉਹਨਾਂ ਨੂੰ ਪੁੱਛਿਆ ਵਾ ਤੇ ਉਹਨਾਂ ਨੂੰ ਕੋਈ ਦੱਸਿਆ ਨਹੀਂ ਪੈਣਾ ਮੁੜ ਕੇ ਫੇਰ ਜੀ ਇੱਕ ਲੋਗਰ ਹੋਰ ਬੰਦਿਆਂ ਨਾਲ ਕੰਟੈਕਟ ਕੀਤਾ ਉਸ ਤੋਂ ਬਾਅਦ ਜੀ ਸ਼ਾਮ ਨੂੰ 6 ਵਜੇ ਨਾ ਪਤਾ ਲੱਗਾ ਵਾ ਕਿ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਹੈ ਤੇ ਕੀ ਕਰਦੇ ਸੀ ਉਹ ਕਿ ਗ੍ਰਿਫਟ ਦੇ ਵਿੱਚ ਗ੍ਰਿਫਟ ਦੇ ਵਿੱਚ ਜੀ ਇਹ ਦੋ ਜਿਹਰੇ ਆਪਰੇਟਰ ਹਨ ਪਰ ਇਨਾ ਕਰੂਣਾ ਚਲਾਉਂਦੇ ਹਾਂ ਤੇ ਕੀ ਕਿਦਾਂ ਹਾਦਸਾ ਕਿਹਾ ਕੋਈ ਲੱਗਾ ਇਹ ਜੀ ਕੋਈ ਰੋਡ ਤੇ ਕੋਈ ਭਾੜੀ ਪੂਰੀ ਰੋਡ ਕਟਿੰਗ ਕਰਨ ਦੇ ਹਨ ਉੱਚ ਹਾਦਸਾ ਹੋ ਗਿਆ ਤੇ ਜੇ ਪਰਿਵਾਰ ਦੀ ਗੱਲ ਕੀਤੀ ਜਾਵੇ ਤੇ ਕਦੋਂ ਉਹਨਾਂ ਦਾ ਫੋਨ ਆਇਆ ਸੀ ਲਾਸਟ ਟਾਈਮ ਕੋਈ ਗੱਲ ਹੋਈ ਕੋਈ ਲਾਸਟ ਟਾਈਮ ਉਦੋਂ ਹੀ ਜੀ 11 12 ਵਜੇ ਨਾਲ ਗੱਲ ਹੋਈ ਆ ਤੇ ਠੀਕ ਠਾਕ ਹਨ ਨੋਰਮਲ ਗੱਲਾਂ ਜੋ ਆਮ ਪਰਿਵਾਰ ਦੇ ਵਿੱਚ ਹੁੰਦੀਆਂ ਨੇ ਕੀ ਹਾਲ ਚਾਲ ਇੱਕ ਦੂਜੇ ਦਾ ਵੀ ਠੀਕ ਠਾਕ ਨੇ ਸਾਰੇ ਕਿਹੜਾ ਐਸਾ ਸੁਖਾ ਸੀ ਜਿਹੜਾ ਅਕਸਰ ਪਰਿਵਾਰ ਨਾਲ ਸ਼ੇਅਰ ਕਰਦੇ ਸੀ ਕਿ ਮੈਂ ਹੁਣ ਆ ਕੇ ਆ ਕਰਨ ਆ ਗਿਆ ਇਦਾਂ ਕਰਨਾ ਪਰਿਵਾਰ ਦੇ ਵਿੱਚ ਸੁਭਣੇ ਜੀ ਜਦੋਂ ਵੱਲੋਂ ਹੱਥ ਦਾ ਖੇਡਦਾ ਪਰਿਵਾਰ ਹੋਏ ਤੇ ਬੜੇ ਸੁਭਣੇ ਹੁੰਦੇ ਨੇ ਜੀ ਬੰਦੇ ਸੀ ਕੀ ਗੱਸੀ ਹੈ ਜੀ ਤੁਹਾਨੂੰ ਹੁਣ ਜੇ ਗੱਲ ਕੀਤੀ ਜਾਵੇ ਪਰਿਵਾਰ ਦੀ ਜ਼ਿਲ੍ਹੇ ਕਿਨਾਂ ਇੱਕ ਹਾਦਸਾ ਹੋਇਆ ਵਾ ਅਲੀ ਤੇ ਪਰਿਵਾਰ ਚ ਦੇਖਿਆ ਜਾਵੇ ਤਾਂ ਆਪਣਾ ਬੇੜਾ ਹੈ ਹਾਂ ਜੀ ਪਰਾਂ ਅਨਿ ਜੇ ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਸੁਭਾਅ ਸੀ ਉਹਨਾਂ ਦਾ ਜਾਂ ਕਿਸ ਤਰ੍ਹਾਂ ਦਾ ਮਿਲਣ ਵਰਤਾਂ ਸੀ ਸਾਰੇ ਇਲਾਕੇ ਨਾਲ ਬਹੁਤ ਵਧੀਆ ਜੀ ਕੋਈ ਗਾਲੀ ਨਹੀਂ ਆ ਸਾਰਾ ਤੁਹਾਡਾ ਨਗਰ ਕੋਲੋਤਾ ਦਾ ਪੁੱਛ ਸਕਦੇ ਹੋ ਤੁਸੀਂ ਬਹੁਤ ਨਿਮਰ ਬੰਦੇ ਹੋਂ ਕੋਈ ਗਾਲੀ ਨਹੀਂ ਜੀ ਇਦਾਂ ਦੀ ਕਦੋਂ ਛੁੱਟੀ ਕੱਢ ਕੇ ਆਇਆ ਸੀ ਛੁੱਟੀ ਕੱਢ ਕੇ ਜੀ 20 22 ਦੇ ਨਾਲ ਉਹ ਇਹ ਗਿਆ ਨੂੰ ਬਹੁਤ ਬੇਤਨ ਹਾਂ ਜੀ ਅੱਜ ਤੋਂ ਮੈਂ ਹੀ ਚੜਾ ਕੇ ਆਇਆ ਉਹਨਾਂ ਨੂੰ ਕਦੋਂ ਆ ਰਹੀ ਬਾਦੀ ਜੀ ਤੁਹਾਡੇ ਪਰਿਵਾਰ ਦੇ ਵਿੱਚ ਕਿਹਦੇ ਜੀ ਕੱਲ ਨੂੰ ਆ ਰਹੀ ਹੈ ਜੀ ਹਾਂ ਜੀ ਮਿਰਨਾ ਐਮਪੀ ਡਰਾਈਵਰ ਜਗਤਾਰ ਸਿੰਘ ਜੀ ਸਰ ਜੀ ਤੁਸੀਂ ਇਸੇ ਮੈਕ ਵਿੱਚ ਆਇਓ ਇਹ ਮੈਕ ਮੇਰਾ ਕੀ ਕੰਮ ਹੁੰਦਾ ਵਾ ਕਰਮਵੀਰ ਹੁਣ ਕੀ ਕਰਦੇ ਸੀ ਕੇ ਜੀ ਇਦਾਂ ਹੈ ਕਿ ਸਾਡਾ ਇਹ ਟੀਵੀ ਵਿੱਚ ਤੇ ਹੁੰਦਾ ਵਾ ਬਿਆਰੋ ਬਾਲ ਰੋਡ ਵੈਸੇ ਇਹਦਾ ਨਾਮ ਹੈ ਜਨਰਲ ਅਲਜ਼ਰਬ ਇੰਜੀਨੀਅਰ ਫੋਰਸ ਸ਼ੀਮਾ ਸ਼ਰਕ ਸੰਗਠਨ ਬਾਲ ਰੋਡ ਇਹ ਗਲਤ ਹੈ ਨਾ ਥਲਸਾ ਨਾ ਹੋਈ ਇਸ ਨਾਲ ਤਾਂ ਸੈਕ ਐਨਾ ਦਾ ਆਰਮੀ ਦਾ ਕੰਮ ਕਰਦੇ ਆ ਇਹ ਰਿਪੋਰਟ ਬਣਾਉਣੇ ਮੋਰਚੇ ਬਣਾਉਣੇ ਹੋਰ ਜੋ ਵੀ ਮਤਲਬ ਰੋਡ ਬਣਾਉਣੇ ਬ੍ਰਿਜ ਬਣਾਉਣੇ ਇਹ ਸਾਰਾ ਸਾਡੇ ਮੈਗ ਨੂੰ ਦਿੱਤਾ ਹੋਇਆ ਹੈ ਤੇ ਜਿਹੜੇ ਕਰਮਵੀਰ ਸੀ ਇਹ ਕਿੱਥੇ ਕਿੱਥੇ ਨੌਕਰੀ ਕਰ ਚੁੱਕੇ ਨੇ ਜੀ ਸ਼੍ਰੀਨਗਰ ਵੀ ਰਹੇ ਨੇ 109 ਆਰਸੀਸੀ ਰੋਡ ਕਨੈਕਸ਼ਨ ਕੰਪਨੀ ਕਰ 54 ਲੈ 54 ਵਿੱਚ ਵੀ ਰਹੇ ਨੇ ਤੇ ਫਿਰ ਰਹੇ ਜੇ ਮੇਰੇ ਖਿਆਲ ਨਾਲ ਸ਼ਿਮਲਾ ਵੀ ਰਹੇ ਨੇ 116 ਆਰਸੀ ਕੱਲ ਕੀ ਹੋਇਆ ਲੱਗਾ ਤੁਹਾਨੂੰ ਪਤਾ ਹਾਂਜੀ ਕੱਲ ਜਿਹੜਾ ਹਾਦਸਾ ਹੋਇਆ ਕਿ ਕੱਲ ਤੇ ਇਦਾਂ ਜਿੱਦਾਂ ਸੁਣ ਕੇ ਆਪਾਂ ਨੂੰ ਆਉਣ ਡਿਆ ਕਿ ਮੱਲੋ ਡੋਲੇ ਚਲਾਉਣ ਡਿਆ ਸੀ ਬਲਾਸਟਿੰਗ ਹੋਇਆ ਹੈ ਬਲਾਸਟਿੰਗ ਤੋਂ ਬਾਅਦ ਇਹਨੇ 20 ਮਾਰਚ ਕੀਤਾ 2050 ਡੋਜ਼ਰ ਸੀ ਉਹ ਭਾਰੇ ਲਿਆ ਉਹ ਤੋਂ ਇਕਦਮ ਭਾਰ ਉੱਤੇ ਆ ਕੇ ਡਿੱਗ ਪਿਆ ਹਾਂਜੀ